ਵੀ ਆਪਾਂ ਨੂੰ ਸਿਸਟਮ ਦੇ ਵਿੱਚ ਪਾਰਟ ਬਣਨਾ ਚਾਹੀਦਾ ਸਿਸਟਮ ਨੂੰ ਠੀਕ ਕਰਨ ਵਾਸਤੇ। ਗਟਰ ਨੂੰ ਸਾਫ਼ ਕਰਨਾ ਤਾਂ ਬਾਹਰੋਂ ਰੌਲਾ ਪਾ ਕੇ ਜਾਂ ਸ਼ੋਰ ਮਚਾ ਕੇ ਗਟਰ ਸਾਫ਼ ਨਹੀਂ ਹੁੰਦਾ, ਉਹਦੇ ਵਿੱਚ ਵੜਨਾ ਪੈਂਦਾ। ਜੇ ਸਿਸਟਮ ਨੂੰ ਸਾਫ਼ ਕਰਨਾ ਤਾਂ ਉਹਦੇ ਵਿੱਚ ਵੜਨਾ ਪਊਗਾ। ਹਾਂ, ਉਹਦੇ ਵਾਸਤੇ ਤੁਹਾਨੂੰ ਆਲੋਚਨਾ ਝੱਲਣੀ ਪਊ। ਕਲਾਕਾਰੀ 'ਚ ਆਲੋਚਨਾ ਨਹੀਂ ਝੱਲਣੀ ਪੈਂਦੀ। ਕਲਾਕਾਰੀ 'ਚ ਸਿਰਫ ਤਾਰੀਫ ਹੀ ਹੁੰਦੀ ਹੈ ਵੀ ਕਮਾਲ ਦੀ ਫਿਲਮ ਆਈ ਹੈ, ਕਮਾਲ ਦਾ ਸੀਰੀਅਲ ਹੈ, ਕਮਾਲ ਦੀ ਸੀਡੀ ਆਈ ਹੈ। ਇੱਧਰ ਤੁਹਾਨੂੰ ਤੜਕੇ ਗਾਲਾਂ ਪੈਣ ਲੱਗ ਜਾਂਦੀਆਂ, ਕਿਉਂਕਿ ਜਿਨ੍ਹਾਂ ਦੀਆਂ ਤੁਸੀਂ ਕੁਰਸੀਆਂ ਖੋਹੀਆਂ ਹੁੰਦੀਆਂ, ਉਹ ਫਿਰ ਛੇਤੀ ਛੇਤੀ ਚੱਲਦੇ ਥੋੜੀ ਉਹ। ਜਦੋਂ ਤੁਸੀਂ ਕਿਸੇ ਵੀ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਬੈਨੀਫੀਸ਼ੀਅਰੀ ਨੇ ਜਿਹੜੇ ਉਸ ਸਿਸਟਮ ਚੋਂ ਲਾਭ ਲੈਂਦੇ ਨੇ, ਉਹ ਬਾਉਂਸ ਬੈਕ ਕਰਦੇ ਹੀ ਕਰਦੇ ਆ ਜੀ, ਕਿ ਐਂ ਕਿਵੇਂ ਹੋ ਜਾਊਗਾ ਜੀ, ਐਂ ਨਹੀਂ ਹੋਣਾ ਜੀ, ਇਹ ਨਹੀਂ ਆਉਣ ਦੇਣਾ ਜੀ, ਉਹ ਨਹੀਂ ਆਉਣ ਦੇਣਾ ਜੀ। ਸੋ ਤੁਹਾਡੇ ਸਕੂਲ 'ਚ ਵੀ ਹੁਣ ਜਦੋਂ ਗਾਹਾਂ ਜਾਓਗੇ, ਤੁਹਾਡੇ ਵੀ ਹੋਣਗੇ ਦੂਜੀਆਂ ਕੁੜੀਆਂ ਸਟੂਡੈਂਟ ਵੀ ਇਹਨੂੰ ਫਸਟ ਨਹੀਂ ਆਉਣ ਦੇਣਾ ਇਸ ਵਾਰ, ਵੀ ਹੋਰ ਮਿਹਨਤ ਕਰਾਂਗੇ ਨਾ। ਚਲੋ ਐ ਉਹ ਤਾਂ ਚਲੋ ਇੱਕ ਹੈਲਦੀ ਕੰਪੀਟੀਸ਼ਨ ਹੈ। ਸੋ ਪਹਿਲਾਂ ਮੈਨੂੰ ਐਮਪੀ ਦੇ ਤੌਰ ਤੇ ਚੁਣ ਲਿਆ ਸੰਗਰੂਰ ਵਾਲਿਆਂ ਨੇ, ਫਿਰ ਮੈਂ ਉੱਥੇ ਜਾ ਕੇ ਪਾਰਲੀਮੈਂਟ ਜਾ ਕੇ ਬੋਲਿਆ, ਫਿਰ ਮੈਨੂੰ ਐਮਪੀ ਤੋਂ ਚੁਣ ਲਿਆ 19 ਚ, ਫਿਰ 22 ਚ ਜਦੋਂ ਇਲੈਕਸ਼ਨਾਂ ਹੋਈਆਂ ਤਾਂ ਮੈਨੂੰ ਆਹ ਜ਼ਿੰਮੇਵਾਰੀ ਦੇਤੀ।